ਬੇਸ਼ੱਕ ਕਾਂਗਰਸ ਸੱਤ ਸੀਟਾਂ ਜਿੱਤ ਕੇ ਪੰਜਾਬ ਦੇ ਵਿੱਚ ਵੱਡੀ ਪਾਰਟੀ ਬਣੀ ਆ, ਪਰ ਪੰਜਾਬ ਕਾਂਗਰਸ ਦਾ ਅੰਦਰੂਨੀ ਕਲੇਸ਼ ਰੁਕ ਨਹੀਂ ਰਿਹਾ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹੁਣ ਪ੍ਰਗਟ ਸਿੰਘ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪ੍ਰਗਟ ਸਿੰਘ ਵੱਲੋਂ ਵੱਖ-ਵੱਖ ਸਮੇਂ ਤੇ ਕੀਤੀਆਂ ਗਈਆਂ ਟਿੱਪਣੀਆਂ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੈਦਾਨ 'ਚ ਆ ਗਏ ਨੇ। ਰਾਜਾ ਵੜਿੰਗ ਨੇ ਪ੍ਰਗਟ ਸਿੰਘ ਨੂੰ ਠੋਕਵਾਂ ਜਵਾਬ ਦਿੱਤਾ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਕੀ ਗੱਲਾਂ ਕਰਨ ਤੋਂ ਪਹਿਲਾਂ ਆਪਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਉਹ ਬਿਆਨ ਸੁਣ ਲੈਂਦੇ ਆ, ਜਿਸ ਦੇ ਵਿੱਚ ਰਾਜਾ ਵੜਿੰਗ ਨੇ ਪ੍ਰਗਟ ਸਿੰਘ ਵੱਲੋਂ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਬਾਰੇ ਕੀਤੀਆਂ ਗਈਆਂ ਟਿੱਪਣੀਆਂ, ਇਹਨਾਂ ਚੋਣਾਂ ਦੇ ਵਿੱਚ ਪਰਫਾਰਮੈਂਸ ਨੂੰ ਲੈ ਕੇ ਕੀਤੀ ਗਈ ਗੱਲਾਂ ਦਾ ਜਵਾਬ ਦਿੱਤਾ ਆ।
ਸੀ ਚਾਲੀ ਪਰਸੈਂਟ ਕਿਹੜੇ ਵੇਲੇ ਸੀ? ਤੁਸੀਂ ਲਾਸਟ ਪਰਸੈਂਟੇਜ ਦੀ ਗੱਲ ਕਰਨੀ ਚਾਹੀਦੀ ਹੈ ਔਰ ਕਈ ਸਾਥੀ ਮੀਡੀਆ ਦੇ ਵੀ ਉਹਨੂੰ ਚੱਕ ਦਿੰਦੇ ਆ। ਚਾਲੀ ਪਰਸੈਂਟ ਕਦੋਂ ਵੋਟ ਸ਼ੇਅਰ ਸੀਗਾ, ਮੈਨੂੰ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਆ। ਅਕਸਰ ਹੀ ਜਦੋਂ ਬੰਦਾ ਹਾਰ ਜਾਂਦਾ ਕੋਈ ਤਾਂ ਫਿਰ ਬੰਦਾ ਪਰਸੈਂਟੇਜ ਦੀ ਗੱਲ ਕਰਦੇ ਹੈ। ਤੁਸੀਂ ਦੋ ਹਜ਼ਾਰ ਬਾਈ ਦਾ ਵੋਟ ਸ਼ੇਅਰ ਲਓ, ਕੀ ਸੀਗਾ ਬਾਈ ਦਾ ਵੋਟ ਸ਼ੇਅਰ ਜਦੋਂ ਸਾਨੂੰ ਅਠਾਰਾਂ ਸੀਟਾਂ ਆਈਆਂ? ਸੋ ਮੈਨੂੰ ਲੱਗਦਾ ਕਿ ਹਾਈਐਸਟ ਵੋਟ ਸ਼ੇਅਰ ਸਾਡਾ ਆਇਆ। ਪ੍ਰਗਟ ਸਿੰਘ ਉਹਨਾਂ ਦੀ ਆਪਦੇ ਨਿੱਜੀ ਵਿਚਾਰ ਹੋ ਸਕਦੇ ਨੇ, ਉਹਨਾਂ ਦਾ ਤਾਂ ਇਹ ਵੀ ਸੋਚਣਾ ਸੀ ਸ਼ਾਇਦ ਵੀ ਅਸੀਂ, ਕਿਉਂਕਿ ਜਦੋਂ ਨਿਊਜ਼ ਅਠਾਰਾਂ ਦੀ ਇੰਟਰਵਿਊ ਸੀ ਉਹਨਾਂ ਨੂੰ ਇਹ ਲੱਗਿਆ ਸ਼ਾਇਦ ਅਸੀਂ, ਕਿਉਂਕਿ ਹਰ ਬੰਦਾ ਆਪਣੀ ਆਪਣੀ ਸੋਚ ਹੈ ਕਿ ਸ਼ਾਇਦ ਅਸੀਂ ਲੁਧਿਆਣਾ ਵੀ ਬੀਜੇਪੀ ਨੂੰ ਹਾਰ ਜਾਵਾਂਗੇ।
ਕਾਂਗਰਸ 'ਚ ਘਰ ਵਾਪਸੀ ਦੀ ਕਈ ਚਰਚਾ ਚੱਲ ਰਹੀਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਕਈ ਲੀਡਰ ਜਾਂਦੇ ਆ ਤੇ ਮੈਂ ਰੋੜਾ ਬਣਾਂਗਾ, ਉਹਨਾਂ ਨੂੰ ਆਉਣ ਨਹੀਂ।
ਇਹ ਦੇਖੋ, ਇਹ ਇੰਟਰਨਲ ਮਾਮਲਾ ਹੈ ਪਾਰਟੀ ਦਾ। ਮੈਂ ਸਮੂਹ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਬੈਠ ਕੇ ਕਿਸੇ ਵੀ ਚੀਜ਼ ਦਾ ਫੈਸਲਾ ਕਰਨਾ, ਕਿਸੇ ਨੂੰ ਲੈ ਕੇ ਆਉਣਾ ਜਾਂ ਨਹੀਂ ਲੈ ਕੇ ਆਉਣਾ, ਇਹ ਐਮੀਕੇਬਲੀ ਸਾਰੇ ਪਾਰਟੀ ਲੀਡਰ ਸਾਹਿਬਾਨਾਂ ਨੂੰ ਬੈਠ ਕੇ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ ਹੈ। ਜਿੱਥੇ ਸਹਿਮਤੀ ਬਣੇ ਉਸ ਮੁਤਾਬਕ ਕੰਮ ਹੋਣਾ ਚਾਹੀਦਾ ਹੈ ਐਂਡ ਜਿੱਥੇ ਸਹਿਮਤੀ ਨਾ ਬਣੇ ਉੱਥੇ ਨਹੀਂ ਕੋਈ ਕਦਮ ਚੁੱਕਣਾ ਚਾਹੀਦਾ, ਪਰ ਉਹਦੇ ਬਾਰੇ ਅਸੀਂ ਮੀਡੀਆ 'ਚ ਅਗਰ ਨਾ ਜਾਈਏ ਤਾਂ ਅੱਛਾ ਹੋਏਗਾ।
ਸੁਣ ਹੀ ਲਿਆ ਕਿ ਤੁਸੀਂ ਸ਼ਰੇਆਮ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦੱਬੀ ਆਵਾਜ਼ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਕਿ ਬਈ ਪ੍ਰਗਟ ਸਿੰਘ ਦੇ ਨਿੱਜੀ ਵਿਚਾਰ ਹੋ ਸਕਦੇ ਆ, ਪ੍ਰਗਟ ਸਿੰਘ ਤਾਂ ਮੈਨੂੰ ਹਰਾਉਣ ਨੂੰ ਫਿਰਦਾ ਸੀਗਾ ਜਿਹੜਾ ਲੁਧਿਆਣੇ ਤੋਂ। ਉਹਨਾਂ ਨੇ ਕਿਹਾ ਕਿ ਇੱਕ ਇੰਟਰਵਿਊ ਦੇ ਵਿੱਚ ਜਿਹੜਾ ਪ੍ਰਗਟ ਸਿੰਘ ਨੇ ਮੰਨਿਆ ਕਿ ਲੁਧਿਆਣਾ ਸੀਟ ਬੀਜੇਪੀ ਤੋਂ ਅਸੀਂ ਹਾਰ ਰਹੇ ਹਾਂ, ਯਾਨੀ ਕਿ ਕਾਂਗਰਸ ਹਾਰ ਰਹੀ ਹੈ, ਇਹ ਗੱਲ ਕਹੀ। ਦੂਜਾ ਉਹਨਾਂ ਨੇ ਵੋਟ ਸ਼ੇਅਰ ਦੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਵਾਲਾ ਵੋਟ ਸ਼ੇਅਰ ਸਾਨੂੰ ਦੇਖਣਾ ਚਾਹੀਦਾ ਹੈ। ਉਦੋਂ ਸਮੇਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਅਸੀਂ ਅੱਠ ਅੱਠ ਸੀਟਾਂ ਜਿੱਤੀਆਂ ਸੀ, ਉਦੋਂ ਸੂਬੇ 'ਚ ਸਰਕਾਰ ਵੀ ਸੀ। ਇਸ ਵੇਲੇ ਨਾ ਤਾਂ ਸੂਬੇ 'ਚ ਸਰਕਾਰ ਹੈ ਤੇ ਨਾ ਕੇਂਦਰ 'ਚ ਸਰਕਾਰ ਹੈ, ਸਗੋਂ ਕੇਂਦਰ ਦੀ ਸਰਕਾਰ ਸਾਡੇ ਤੇ ਦਮਨ ਕਰ ਰਹੀ ਹੈ, ਉਸ ਦੇ ਬਾਵਜੂਦ ਵੀ ਅਸੀਂ ਸੱਤ ਸੀਟਾਂ ਜਿੱਤ ਗਏ ਹਾਂ। ਗੱਲ ਇਹ ਵੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਚਾਰੇ ਪਾਸਿਓਂ ਘੇਰਾ ਪੈ ਗਿਆ। ਇੱਕ ਪਾਸੇ ਉਹ ਸੁਖਜਿੰਦਰ ਰੰਧਾਵਾ ਨੇ ਘੇਰਾ ਪਾ ਰੱਖਿਆ, ਉਹ ਕਹਿੰਦੇ ਕਿ ਜੇਕਰ ਦਲ ਬਦਲੂਆਂ ਨੂੰ ਦੁਬਾਰਾ ਪਾਰਟੀ 'ਚ ਲਿਆਂਦਾ ਤਾਂ ਮੈਂ ਖੁੰਡਾ ਖੜਕਾਊਂਗਾ। ਤੇ ਦੂਜਾ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਸੁਖਜਿੰਦਰ ਰੰਧਾਵਾ ਨੇ ਕਿ ਜੇਕਰ ਪਾਰਟੀ 'ਚ ਕੋਈ ਬੰਦੇ ਆਉਂਦੇ ਆ ਤਾਂ ਮੈਂ ਅੜ ਕੇ ਖੜਾ ਹੋਊਂਗਾ, ਮੈਂ ਉਹਨਾਂ ਨੂੰ ਟਿਕਟ ਉਹਨਾਂ ਨੂੰ ਪਾਰਟੀ 'ਚ ਲਿਆਉਣ ਨਹੀਂ ਦਊਂਗਾ। ਤੇ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਕਸ਼ਮਕਸ਼ 'ਚ ਨੇ ਕਿ ਵੀ ਵਾਪਰਨਾ ਕੀ ਹੈ, ਰੌਲਾ ਕੀ ਹੈ, ਮਸਲਾ ਕੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਵੀ ਇਹ ਤਾਂ ਪਾਰਟੀ ਦੀ ਅੰਦਰਲੀ ਗੱਲ ਹੈ, ਸਾਨੂੰ ਬਹਿ ਕੇ ਕਰ ਲੈਣੀ ਚਾਹੀਦੀ ਹੈ। ਪਰ ਸੁਖਜਿੰਦਰ ਰੰਧਾਵਾ ਨੇ ਇਹ ਵੀ ਗੱਲ ਕਹੀ ਕਿ ਅਸੀਂ ਕੁਝ ਸੀਟਾਂ ਹੋਰ ਜਿੱਤ ਸਕਦੇ ਸੀ। ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਆ ਕਿ ਅਸੀਂ ਬਠਿੰਡਾ ਵੀ ਜਿੱਤ ਸਕਦੇ ਸੀਗੇ, ਅਸੀਂ ਅਨੰਦਪੁਰ ਵੀ ਜਿੱਤ ਸਕਦੇ ਸੀ ਤੇ ਹੁਸ਼ਿਆਰਪੁਰ ਨੂੰ ਤਾਂ ਅਸੀਂ ਸਾਰਿਆਂ ਨੇ ਲਵਾਰਸ ਹੀ ਛੱਡਤਾ ਤੇ ਅਸੀਂ ਹੁਸ਼ਿਆਰਪੁਰ ਵੀ ਜਿੱਤ ਸਕਦੇ ਸੀ। ਰਾਜਾ ਵੜਿੰਗ ਦੇ ਉੱਤੇ ਸਿੱਧਾ ਸਿੱਧਾ ਸਵਾਲ ਹੈ, ਕਿਉਂਕਿ ਲਵਾਰਸ ਛੱਡਿਆ ਗਿਆ ਤਾਂ ਰਾਜਾ ਵੜਿੰਗ ਦੇ ਪੈਰੋਂ ਹੀ ਛੱਡਿਆ ਗਿਆ ਨਾ। ਰਾਜਾ ਵੜਿੰਗ ਪ੍ਰਧਾਨ ਸੀ, ਉਹਨਾਂ ਨੇ ਜ਼ਿੰਮੇਵਾਰੀਆਂ ਲਾਉਣੀਆਂ ਸੀ ਵੀ ਭਾਈ ਤੁਸੀਂ ਹੁਸ਼ਿਆਰਪੁਰ ਆ ਬੰਦਿਆਂ ਨੇ ਰੋਜ਼ ਜਾਣਾ, ਪਰ ਨਹੀਂ ਇੱਦਾਂ ਹੋਇਆ ਤੇ ਹੁਸ਼ਿਆਰਪੁਰ ਸੀਟ ਚਾਰ ਚਾਲੀ ਹਜ਼ਾਰ ਦੇ ਕਰੀਬ ਵੋਟਾਂ ਦੇ ਫਰਕ ਨਾਲ ਕਾਂਗਰਸ ਹਾਰ ਗਈ। ਇਸ ਸਮੇਂ ਪ੍ਰਗਟ ਸਿੰਘ ਤੇ ਰਾਜਾ ਵੜਿੰਗ ਦੇ ਸਿੰਗ ਫਸ ਚੁੱਕੇ ਨੇ। ਆਉਂਦੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੀ ਸਿਆਸਤ ਬੜੀ ਦਿਲਚਸਪ ਰਹਿਣ ਵਾਲੀ ਹੈ, ਨਵੇਂ-ਨਵੇਂ ਡਿਵੈਲਪਮੈਂਟਸ ਦੇਖਣ ਨੂੰ ਮਿਲਣਗੇ, ਕੋਈ ਅੰਦਰ ਜਾਊ, ਕੋਈ ਬਾਹਰ ਜਾਊ। ਆਉਂਦੇ ਦਿਨ ਪੰਜਾਬ ਕਾਂਗਰਸ ਦੇ ਲਈ ਬੜੇ ਰੋਚਕ ਹੋ ਸਕਦੇ ਆ।